ਮੈਂ ਤੁਹਾਨੂੰ ਚੈਲੰਜ ਕਰਨ ਜਾ ਰਿਹਾ ਕਿ 5 ਤਰੀਕ ਇਲੈਕਸ਼ਨ ਤੋਂ 5 ਦਿਨ ਪਹਿਲੇ ਮੈਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਨ ਨੂੰ ਤਿਆਰ ਹਾਂ। ਅਗਰ ਮੈਂ ਤੁਹਾਡੀ ਭੈਣ ਦੇ ਖਿਲਾਫ, ਜਿਹੜੇ ਜਲੰਧਰ ਦੇ ਵਿੱਚ ਜਿਹੜਾ MLA ਦਲਾਲੀ ਕਰਦਾ ਤੁਹਾਡੇ ਭੈਣ ਦੇ ਨਾਂ ਦੇ ਉੱਤੇ, ਤੁਹਾਡੀ ਭੈਣ ਦੇ ਨਾਮ ਦੇ ਉੱਤੇ, ਤੁਹਾਡੀ ਪਤਨੀ ਦੇ ਨਾਂ ਦੇ ਉੱਤੇ, ਜਿਹੜਾ ਜਲੰਧਰ ਦਾ MLA ਜਿਹੜਾ ਪੈਸਿਆਂ ਦੀ ਉਗਰਾਹੀ ਕਰਦਾ, ਅਗਰ ਮੈਂ ਉਰੇ ਐਵੀਡੈਂਸ ਨਹੀਂ ਦੇ ਪਾਇਆ, ਤੁਸੀਂ ਮੈਨੂੰ ਜੇਲ੍ਹ ਭੇਜ ਦਿਓ ਤੇ ਮੈਂ ਇਲੈਕਸ਼ਨ ਵੀ ਨਹੀਂ ਲੜਾਂਗਾ। ਇਹ ਅੱਜ ਮੇਰਾ ਚੈਲੰਜ ਕਬੂਲ ਕਰਿਓ।
ਕਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਰਹੇ ਤੇ ਹੁਣ ਭਾਜਪਾ ਲੀਡਰ ਬਣੇ sheetal angural ਨੇ ਵੀਡੀਓ ਜਾਰੀ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕੀਤਾ ਹੈ ਤੇ ਇਲਜ਼ਾਮ ਲਗਾਏ ਨੇ ਕਿ ਜਲੰਧਰ ਸੈਂਟਰਲ ਦੇ ਵਿਧਾਇਕ ਰਮਨ ਅਰੋੜਾ ਦੇ ਵੱਲੋਂ ਮੁੱਖ ਮੰਤਰੀ ਦੇ ਮਾਤਾ, ਭੈਣ ਅਤੇ ਪਤਨੀ ਦੇ ਨਾਮ ਤੇ ਲੋਕਾਂ ਦੇ ਕੋਲੋਂ ਹਿੱਸਾ ਵਸੂਲੀ ਕੀਤੀ ਜਾ ਰਹੀ ਹੈ ਤੇ ਕਾਰੋਬਾਰੀਆਂ ਤੋਂ ਰੰਗਦਾਰੀਆਂ ਵਸੂਲ ਰਿਹਾ ਹੈ, ਜਿਸ ਦੇ ਉਹਨਾਂ ਦੇ ਕੋਲ ਪੂਰੇ ਪੁਖਤਾ ਸਬੂਤ ਨੇ। ਅੰਗੂਰਾਲ ਨੇ ਕਿਹਾ ਕਿ ਉਹ 5 ਜੁਲਾਈ ਨੂੰ ਸਭ ਦੇ ਸਾਹਮਣੇ ਸਬੂਤ ਪੇਸ਼ ਕਰੇਗਾ ਤੇ ਜੇਕਰ CM ਸਾਹਿਬ ਸੱਚਮੁੱਚ ਇਮਾਨਦਾਰ ਨੇ ਤਾਂ ਕਾਰਵਾਈ ਕਰਨ।
ਮੁੱਖ ਮੰਤਰੀ ਸਾਹਿਬ, ਮੇਰੇ ਕੋਲ ਵੀ ਬਹੁਤ ਕੁਛ ਹੈ। ਜਾਂ ਤੇ ਟਾਈਮ ਰੱਖੋ, ਕਰੋ ਸਮੇਂ ਦਾ ਇੱਕ ਗਠਿਤ ਕਰੋ। ਮੈਂ ਤੁਹਾਨੂੰ ਚੈਲੰਜ ਕਰਨ ਜਾ ਰਿਹਾ ਕਿ 5 ਤਰੀਕ ਇਲੈਕਸ਼ਨ ਤੋਂ 5 ਦਿਨ ਪਹਿਲੇ ਮੈਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਨ ਨੂੰ ਤਿਆਰ ਹਾਂ। ਅਗਰ ਮੈਂ ਤੁਹਾਡੀ ਭੈਣ ਦੇ ਖਿਲਾਫ, ਜਿਹੜੇ ਜਲੰਧਰ ਦੇ ਵਿੱਚ ਜਿਹੜਾ MLA ਦਲਾਲੀ ਕਰਦਾ ਤੁਹਾਡੇ ਭੈਣ ਦੇ ਨਾਂ ਦੇ ਉੱਤੇ, ਤੁਹਾਡੀ ਭੈਣ ਦੇ ਨਾਮ ਦੇ ਉੱਤੇ, ਤੁਹਾਡੀ ਪਤਨੀ ਦੇ ਨਾਂ ਦੇ ਉੱਤੇ, ਜਿਹੜਾ ਜਲੰਧਰ ਦਾ MLA ਜਿਹੜਾ ਪੈਸਿਆਂ ਦੀ ਉਗਰਾਹੀ ਕਰਦਾ, ਅਗਰ ਮੈਂ ਉਰੇ ਐਵੀਡੈਂਸ ਨਹੀਂ ਦੇ ਪਾਇਆ, ਤੁਸੀਂ ਮੈਨੂੰ ਜੇਲ੍ਹ ਭੇਜ ਦਿਓ ਤੇ ਮੈਂ ਇਲੈਕਸ਼ਨ ਵੀ ਨਹੀਂ ਲੜਾਂਗਾ। ਇਹ ਅੱਜ ਮੇਰਾ ਚੈਲੰਜ ਕਬੂਲ ਕਰਿਓ। ਮੈਂ Punjab ਦੇ ਲੋਕਾਂ ਨੂੰ ਕਹਿਣਾ ਜਾ ਰਿਹਾ ਕਿ ਜਲੰਧਰ ਦਾ ਇੱਕ MLA ਜਿਹੜਾ ਕਹਿੰਦਾ ਹੈ ਕਿ ਅੱਜ Punjab ਦੀ ਮੁੱਖ ਮੰਤਰੀ ਭਗਵੰਤ ਮਾਨ ਦੀ ਭੈਣ ਇੰਨੇ ਪੈਸੇ ਮੰਗਦੀ ਏ, ਅੱਜ ਮੁੱਖ ਮੰਤਰੀ ਦੀ ਵਹੁਟੀ ਜਿਹੜੀ ਕੇਵਲ ਮਾਫੀਆ ਦਾ ਨਾਮ ਇੱਕ ਲੋਕ ਕਹਿੰਦੇ ਆ, ਅੱਜ ਉਹ ਲੋਕ 3-3 ਕਰੋੜ ਰੁਪਏ ਦੀ ਮੰਗ ਕਰਦੇ ਆ ਕਿ ਸਾਨੂੰ 3 ਕਰੋੜ ਰੁਪਏ ਮਹੀਨਾ ਚਾਹੀਦਾ ਹੈ। ਇਹ ਮੈਂ ਨਹੀਂ ਕਹਿ ਰਿਹਾ ਮੁੱਖ ਮੰਤਰੀ ਸਾਹਿਬ, ਤੁਹਾਡਾ ਜਲੰਧਰ ਦਾ MLA ਜਿਹਦੀਆਂ ਰਿਕਾਰਡਿੰਗਾਂ ਮੇਰੇ ਕੋਲ ਹੈ, ਜਿਹਦਾ ਐਵੀਡੈਂਸ ਮੇਰੇ ਕੋਲ ਹੈ, ਅਗਰ ਮੁੱਖ ਮੰਤਰੀ ਦੇ ਨੇਤਰ ਦੇ ਵਿੱਚ, ਅਗਰ ਮੁੱਖ ਮੰਤਰੀ ਦੇ ਅਗਰ ਅੰਦਰ ਇਨਸਾਨੀਅਤ ਹੈ, ਚਲੋ ਮੈਨੂੰ ਬੁਲਾਓ, ਕਿੱਥੇ ਬੁਲਾਣਾ ਹੈ। ਮੈਨੂੰ ਰਾਜਨੀਤੀ ਤੋਂ ਮੈਂ ਹਟ ਕੇ, ਆਪਣੀ ਪਾਰਟੀ ਤੋਂ ਛੱਡ ਕੇ ਤੁਹਾਡੇ ਕੋਲ ਆ ਕੇ ਇਹ ਸਾਰੇ ਐਵੀਡੈਂਸ ਦਊਂਗਾ। ਤੁਹਾਡੇ MLA ਕੀ ਕਹਿ ਰਹੇ ਹੈ ਕਿ ਤੁਹਾਡੀ ਭੈਣ ਜੀ ਕਿੰਨੇ ਪੈਸੇ ਮੰਗਦੀ ਹੈ, ਤੁਹਾਡੀ ਪਤਨੀ ਕਿੰਨੇ ਪੈਸੇ ਮੰਗਦੀ ਹੈ ਲੋਕਾਂ ਦੇ ਕੰਮ ਕਰਨ ਦੇ ਲਈ। ਅਗਰ ਮੇਰੇ ਕੋਲ ਐਵੀਡੈਂਸ ਨਹੀਂ ਹੋਏਗਾ, ਮੁੱਖ ਮੰਤਰੀ ਸਾਹਿਬ, ਤੁਹਾਡੀ ਮੈਂ ਬਹੁਤ ਰਿਸਪੈਕਟ ਕਰਦਾ ਸੀ, ਬਹੁਤ ਇੱਜ਼ਤ ਕਰਦਾ ਸੀ, ਮੈਨੂੰ ਜੇਲ੍ਹ 'ਚ ਭੇਜ ਦਿਓ, ਮੈਂ ਕਦੀ ਸੂ ਨਹੀਂ ਕਰਾਂਗਾ, ਕਦੀ ਓਏ ਨਹੀਂ ਕਰਾਂਗਾ। ਪਰ ਇਹ ਜਿਹੜੀ ਐਵੀਡੈਂਸ ਮੇਰੇ ਕੋਲ ਹੈ, ਇਹਨਾਂ ਖਿਲਾਫ ਕੀ ਕਾਰਵਾਈ ਕਰੋਗੇ? ਮੈਨੂੰ ਉਹਦਾ ਵਿਸ਼ਵਾਸ ਔਰ ਉਸ ਚੀਜ਼ ਦੀ ਗਰੰਟੀ ਦਿਓ, ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਬਾਰੇ ਮੇਰੇ ਕੋਲ ਐਵੀਡੈਂਸ ਹੈ। ਅੱਜ ਇੱਕ ਤੁਹਾਡਾ ਹੋਟਲ ਚਲਾ ਰਿਹਾ, ਲੋਕਾਂ ਦੇ ਕੋਲੋਂ ਦਲਾਲੀਆਂ ਕਰ ਰਿਹਾ, ਲੋਕਾਂ ਕੋਲ 10-10 ਕਰੋੜ ਰੁਪਈਆ ਲੈ ਕੇ ਕਹਿ ਰਿਹਾ ਕਿ Punjab ਦੇ ਸਾਰੇ ਠੇਕੇ bhagwant mann ਨੇ ਮੈਨੂੰ ਦੇ ਦਿੱਤੇ ਆ, ਸ਼ਰਾਬ ਦੇ ਠੇਕੇ ਮੈਂ ਅਲਾਟ ਕਰਨੇ ਆ। ਮੇਰੇ ਕੋਲ ਟੋਟਲ ਚੈਟਿੰਗ, ਟੋਟਲ ਰਿਕਾਰਡਿੰਗ ਤੁਹਾਡੇ ਉਸ ਨੇਤਾ ਦੀ ਵੀ ਹੈ ਜਿਹੜਾ ਘਰ ਘਰ ਜਾ ਰਿਹਾ। ਉਹਨਾਂ ਦਾ ਨਾਮ ਹੈ ਦੀਪਕ ਬਾਲੀ। ਜਿਹੜੇ ਮਿਸਟਰ ਦੀਪਕ ਬਾਲੀ ਜਿਹੜੇ ਕਹਿ ਰਹੇ ਆ ਕਿ ਮੁੱਖ ਮੰਤਰੀ ਦੇ Punjab ਦਾ ਐਡਵਾਈਜ਼ਰ ਆ ਮੈਂ ਦਿੱਲੀ ਦੀ ਸਰਕਾਰ ਦਾ। ਤੁਹਾਨੂੰ ਉਹਨਾਂ ਦੇ ਐਵੀਡੈਂਸ ਚਾਹੀਦੇ, ਮੈਂ ਤੁਹਾਨੂੰ ਉਹ ਵੀ ਤੁਹਾਡੇ ਤੱਕ ਭੇਜ ਦਿਆਂਗਾ, ਪਰ ਨੈਤਿਕ ਆਧਾਰ ਦੇ ਉੱਤੇ ਜਨਤਾ 'ਚ ਬਹਿ ਕੇ ਲਾਈਵ ਤੁਹਾਡੇ ਕੋਲ ਐਵੀਡੈਂਸ ਦਊਂਗਾ। ਅਗਰ ਤੁਸੀਂ ਉਹਨਾਂ ਖਿਲਾਫ ਕਾਰਵਾਈ ਕੀਤੀ, ਮੈਂ ਤੁਹਾਡੇ ਜ਼ਰੂਰ ਤੁਹਾਨੂੰ ਨਮਨ ਕਰਕੇ ਆਵਾਂਗਾ। ਤੁਸੀਂ ਇੱਕ ਇਮਾਨਦਾਰ ਮੁੱਖ ਮੰਤਰੀ ਹੋ, ਪਰ ਮੇਰੀ ਨਜ਼ਰਾਂ ਦੇ ਵਿੱਚ ਤੁਸੀਂ ਕਿਸੇ ਤਰੀਕੇ ਵੱਲੋਂ ਇਮਾਨਦਾਰ ਨਹੀਂ ਹੋ। ਜੇ ਤੁਹਾਡੇ ਦਿਲ 'ਚ ਅੱਜ ਵੀ ਥੋੜੀ ਬਹੁਤੀ ਹੈ Punjab ਦੇ ਹਿੱਤ ਦੇ ਵਿੱਚ, ਇਦਾਂ ਦੇ MLA ਜਿਹੜੇ ਅੱਜ ਕਹਿ ਰਹੇ ਆ ਕਿ sheetal angural ਕੁਲਫੀਆਂ ਤੋਂ ਆਈਸਕ੍ਰੀਮਾਂ ਵਾਲੇ ਕੋਲ ਹਫਤਾ ਲੈਂਦਾ, ਜਿਹੜੇ ਤੁਹਾਡੇ ਮਿਨਿਸਟਰ ਪ੍ਰੈਸ ਕਾਨਫਰੰਸ ਕਰਕੇ ਗਏ ਆ, ਉਹਨਾਂ ਨੂੰ ਕਹੋ ਜਿਨ੍ਹਾਂ ਦੇ ਘਰ ਰਹਿ ਕੇ ਤੁਸੀਂ ਪੈਸੇ ਲੈ ਕੇ ਜਾਂਦੇ ਸੀ ਨਾ, ਜਿਨ੍ਹਾਂ ਦੇ ਤੁਹਾਡੇ ਖਰਚੇ ਕਰਦੇ ਸੀ, ਜਿਹੜੇ ਤੁਹਾਨੂੰ ਗਿਫਟ ਦਿੰਦੇ ਸੀ, ਉਹੀ ਲੈਂਦੇ ਆਈਸਕ੍ਰੀਮਾਂ ਦੀ ਦੁਕਾਨਾਂ ਤੋਂ ਪੈਸੇ। sheetal angural ਦਾ ਪਰਿਵਾਰ ਪੈਸੇ ਨਹੀਂ ਲੈਂਦਾ। ਇਹ ਅੱਜ Punjab ਉਹ ਜਲੰਧਰ ਦਾ ਇੱਕ ਇੱਕ ਬੱਚਾ ਜਾਣਦਾ ਹੈ ਕਿਹੜਾ MLA ਰੇਹੜੀਆਂ ਤੋਂ ਪੈਸੇ ਲੈਂਦਾ ਹੈ, ਕਿਹੜਾ MLA ਅੱਜ ਲੋਕਾਂ ਦੇ ਕੋਲੋਂ ਹਫਤਾ ਵਸੂਲੀ ਕਰਦਾ ਹੈ। ਔਰ ਉਸ ਦੀਆਂ ਵੀ ਐਵੀਡੈਂਸ ਤੁਹਾਨੂੰ ਦੇਣ ਜਾ ਰਹੇ ਹਾਂ। ਮੁੱਖ ਮੰਤਰੀ ਸਾਹਿਬ, ਇੰਨੀ ਘਟੀਆ ਹਰਕਤ ਤੇ ਨਾ ਉਤਰੋ ਕਿ ਮੈਨੂੰ ਸਾਰਾ ਕੁਝ, ਮੈਂ ਤੁਹਾਨੂੰ ਸਿਰਫ ਇੱਕ ਇਸ਼ਾਰਾ ਕੀਤਾ ਸੀ ਕਿ ਤੁਸੀਂ ਸਮਝ ਜਾਓਗੇ। ਤੁਸੀਂ ਮੈਨੂੰ ਗਲਤ ਠਹਿਰਾਉਣ ਦੀ ਜਗ੍ਹਾ ਆਪਣੇ ਲੋਕਾਂ ਨੂੰ ਗਲਤ ਨਹੀਂ ਠਹਿਰਾਇਆ। ਮੈਨੂੰ ਬਣਾਇਆ ਕਿ ਲਾਟਰੀ ਮਾਫੀਆ ਦਾ ਕੰਮ ਮੇਰਾ ਹੈ, ਸ਼ਰਾਬ ਮਾਫੀਆ ਦਾ ਕੰਮ ਮੇਰਾ ਹੈ, ਇਹ ਅੱਜ ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਦੱਬੀਆਂ ਜਾ ਰਹੀਆਂ ਉਹ ਕੰਮ ਮੇਰਾ ਹੈ। ਮੈਂ ਸਿਰਫ ਤੇ ਸਿਰਫ 2-4 ਰਿਕਾਰਡਿੰਗਾਂ ਤੁਹਾਡੇ ਲਾਈਵ ਦੇ ਵਿੱਚ ਦੱਸਣ ਜਾ ਰਿਹਾ। ਇਸ ਤੋਂ ਬਾਅਦ ਪੂਰੀ ਕੈਸਟ, ਪੂਰੀ ਰਿਕਾਰਡਿੰਗ ਹਰ ਘਰ ਘਰ ਦੇ ਵਿੱਚ ਪਹੁੰਚਾਉਂਗਾ, ਹਰ ਘਰ ਘਰ ਦੇ ਵਿੱਚ, ਅਗਰ ਤੁਸੀਂ ਮੈਨੂੰ ਇਨਸਾਫ ਨਹੀਂ ਦਿੱਤਾ। ਮੇਰੇ ਕੋਲ ਇੱਕ ਇੱਕ ਚੀਜ਼ ਦਾ ਡਾਟਾ ਹੈ ਕਿ ਇਹ ਜਲੰਧਰ ਦਾ ਜਿਹੜਾ MLA ਤੁਹਾਡੀ ਭੈਣ ਔਰ ਭਰਜਾਈ ਦੇ ਨਾਲ ਕਿੰਨੀਆਂ ਮੀਟਿੰਗ ਕਰਾਉਣ ਜਾਂਦਾ ਰਿਹਾ, ਸੌਰੀ ਤੁਹਾਡੀ ਵਾਈਫ ਦੇ ਨਾਲ। ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਹੈ, ਜਦ ਤੁਸੀਂ ਸਰਕਾਰ 'ਚ ਨਹੀਂ ਤੇ ਮਾਫੀਆ ਕਹਿੰਦਾ ਸੀ ਉਹਨਾਂ ਨੂੰ, ਅੱਜ ਉਹਨਾਂ ਲੋਕਾਂ ਕੋਲੋਂ ਡਿਮਾਂਡ ਕੀਤੀ ਜਾ ਰਹੀ ਹੈ ਕਿ 3 ਕਰੋੜ ਰੁਪਇਆ ਮਹੀਨਾ ਦੇ ਦਿਓ। ਇਹ ਮੈਂ ਨਹੀਂ ਕਹਿ ਰਿਹਾ, ਤੁਹਾਡਾ MLA ਕਹਿ ਰਿਹਾ ਕਿ ਮੈਂ ਮੁੱਖ ਮੰਤਰੀ ਦੀ ਕੋਠੀ ਤੋਂ ਆਇਆ, ਉਹਨਾਂ ਦੀ ਭੈਣ ਦੇ ਨਾਲ ਗੱਲ ਕਰਕੇ ਆਇਆ। ਮੈਂ ਉਸ ਚੀਜ਼ ਦਾ ਐਵੀਡੈਂਸ ਦਊਂਗਾ, ਇਹ ਮੈਂ ਨਹੀਂ ਕਹਿ ਰਿਹਾ। ਇਸ ਕਰਕੇ ਮੈਂ ਕਿਸੇ ਤੇ ਇਲਜ਼ਾਮ ਨਹੀਂ ਲਗਾਉਣਾ ਚਾਹੁੰਦਾ। ਮੇਰੇ ਲਈ ਕੋਈ, ਮੇਰੇ ਕੋਲ ਕਿਸੇ ਨੇ ਪੈਸੇ ਨਹੀਂ ਮੰਗੇ, ਪਰ ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ? ਤੁਸੀਂ ਇੱਕ ਮੁੱਖ ਮੰਤਰੀ ਸੀ, ਇੱਕ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਸੀ, ਤੁਹਾਡੀਆਂ ਅੱਖਾਂ ਕਿਉਂ ਨਹੀਂ ਖੁੱਲੀਆਂ?